ਦੇਖੋ ਰੰਗਪੁਰੀ ਸਾਹਿਬ, ਇਹ ਗੱਲ ਆ ਵੀ ਜੇ ਉਹਨੂੰ ਸਨਮਾ ਮੰਨ ਲਓ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਕਿ ਸਨਮਾਨ ਨਹੀਂ ਮਿਲ ਰਿਹਾ, ਉਹਦਾ ਜ਼ਿੰਮੇਵਾਰ ਤਾਂ ਅਸੀਂ ਆ।
ਜੀ।
ਜੇ ਮੈਂ ਆਪਣੇ ਘਰ 'ਚ ਕਹਾਂ ਕਿ ਮੇਰੇ ਘਰ 'ਚ ਮੇਰੀ ਮਾਂ ਦੀ ਇੱਜ਼ਤ ਨਹੀਂ ਹੋ ਰਹੀ, ਤਾਂ ਕੌਣ ਜ਼ਿੰਮੇਵਾਰ ਆ?
ਜੀ।
ਉਹਦੇ ਬੱਚੇ ਜ਼ਿੰਮੇਵਾਰ ਆ।
ਜੀ।
ਜੇ ਮਾਤ ਭਾਸ਼ਾ ਨੂੰ ਸਨਮਾਨ ਨਹੀਂ ਮਿਲ ਰਿਹਾ ਤੇ ਕੌਣ ਜ਼ਿੰਮੇਵਾਰ ਆ? ਮਾਤ ਭਾਸ਼ਾ ਦੇ ਬੱਚੇ, ਜਿਹਨਾਂ ਜਿਹੜੇ ਮਾਂ ਬੋਲੀ ਦੇ ਲਾਲਾਂ ਨੇ ਬ- ਉਹਨੂੰ ਪਟਰਾਣੀ ਬਣਾਉਣਾ ਸੀ, ਅੱਜ ਉਹਨੂੰ ਇਗਨੋਰ ਕਰ ਰਹੇ ਆ।
ਜੀ।
ਇਹ ਤਾਂ ਸਾਡਾ ਹੀ- ਸਾਨੂੰ ਹੀ ਇਹ ਸਵੈ ਪੜਚੋਲ ਕਰਨ ਦੀ ਲੋੜ ਆ, ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਆ। ਸੋ ਬਟ ਐਸੀ ਵੀ ਗੱਲ ਹੈ ਨਹੀਂ, ਮੈਂ ਬਹੁਤਾ ਨਿਰਾਸ਼ਾ 'ਚ ਜੀਣ ਵਾਲਾ ਬੰਦਾ ਨਹੀਂ ਹੈ। ਮੈਂ ਬਹੁਤ ਆਸਵੰਦ ਆ ਕਿ ਜਿਸ ਤਰੀਕੇ ਨਾਲ ਹੁਣ ਮੈਂ ਦੇਖਦਾ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ।
ਜੀ।
ਗੱਲ ਡਿਟਰਮੀਨੇਸ਼ਨ ਦੀ ਆ, ਪ੍ਰਤੀਬੱਧਤਾ ਦੀ ਆ।
ਜੀ।
ਆ ਮੇਰਾ ਜਨਮ ਦਿਨ ਲੰਘ ਕੇ ਗਿਆ ਥੋੜ੍ਹੇ ਦਿਨ ਪਹਿਲਾਂ, ਕੋਈ ਮੇਰੇ ਕੋਲ ਚਾਲੀ ਪੰਜਾਹ ਕੇਕ ਮੇਰੇ ਮਿੱਤਰਾਂ ਦੋਸਤਾਂ ਨੇ ਮੈਨੂੰ ਭੇਜੇ, ਕੁਝ ਲੈ ਕੇ ਆਏ, ਮੈਂ ਕੱਟੇ।
ਜੀ।
ਲਗਭਗ ਆਲਮੋਸਟ ਨੱਬੇ ਪਰਸੈਂਟ ਕੇਕ ਤੇ ਮੇਰਾ ਨਾਮ Punjabi 'ਚ ਲਿਖਿਆ ਸੀਗਾ। ਇਹ ਮੇਰੀ ਡਿਟਰਮੀਨੇਸ਼ਨ ਆ।
ਜੀ।
ਉਹਨੂੰ ਦੇਖ ਕੇ ਸਾਹਮਣੇ ਵਾਲਾ ਬੰਦਾ ਮੈਨੂੰ ਚੈਲੰਜ ਨਹੀਂ ਦਿੰਦਾ, ਮੈਨੂੰ ਅਸੈਪਟ ਕਰ ਲਿਆ ਉਹਨੇ ਕਿ ਇਹਦੇ ਕੋਲ ਜਾਣਾ ਤਾਂ ਕੇਕ ਭਰਾਵਾ Punjabi 'ਚ ਲਿਖਣਾ, ਨਹੀਂ ਤਾਂ ਇਹਨੂੰ ਇਤਰਾਜ਼ ਹੋਏਗਾ। ਸੋ ਇਸ ਤਰ੍ਹਾਂ ਜੇ ਸਾਰੇ ਬੰਦੇ ਇਸ ਤਰ੍ਹਾਂ ਦੀ ਪ੍ਰਤੀਬੱਧਤਾ ਹਾਸਲ ਕਰ ਲੈਣ, ਬੰਨ੍ਹ ਲੈਣ, ਤਾਂ ਨਿਰਸੰਦੇਹ ਇਹ ਸਨਮਾਨ ਮਿਲੇਗਾ ਮਿਲੇ।